ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਿਆ?
ਹਾਂਜੀ ਹਾਂਜੀ।
ਬਹਿ ਜਾ, ਕਰ ਲਾ ਕੁਰਸੀ ਦਾ।
ਬੈਠਾ। ਕੋਈ ਨੀ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਵਾ। ਠੀਕ ਘਰ ਸਾਰੇ?
ਹਾਂਜੀ ਹਾਂਜੀ, ਠੀਕ ਜੀ।
ਅੱਛਾ, ਮੰਮੀ ਨੂੰ ਨਾਲ ਲੈ ਆਉਣਾ ਸੀ ਪੁੱਤ।
ਨਹੀਂ ਆਂਟੀ, ਮੰਮੀ ਨੂੰ ਕੀ ਲਿਆਉਣਾ ਸੀ, ਮੈਂ ਤੇ ਮੋਟਰ ਤੇ ਸੀ।
ਅੱਛਾ।
ਤੇ ਮੈਂ ਅਜੇ ਘਰ ਗਿਆ ਹੀ ਆ, ਤੇ ਫਿਰ ਪਾਪਾ ਨੇ ਮੈਨੂੰ ਕਹਿ ਤਾ, ਕਹਿੰਦੇ ਭੂਈ ਤੇਰੀ ਦਾ ਫੋਨ ਆਉਣ ਡਿਆ ਵਾ, ਜਾ ਲੈ ਵਾ।
ਅੱਛਾ।
ਹਾਂਜੀ।
ਚੱਲ ਆ ਜਾਂਦੀ ਤੇ ਕੋਈ ਗੱਲ ਨਹੀਂ, ਬਹਿ ਜਾਂਦੀ ਉਹ ਵੀ ਘੜੀ 10 ਮਿੰਟ, ਸਾਨੂੰ ਮਿਲ ਗਿਲ ਜਾਂਦੀ।
ਹਾਂਜੀ ਹਾਂਜੀ, ਨਹੀਂ ਕੋਈ ਨਹੀਂ, ਫਿਰ ਕਿਸੇ ਦਿਨ ਆ ਜਾਣਗੇ।
ਠੀਕ ਆ।
ਹਾਂਜੀ।
ਠੀਕ ਆ।
ਉਹਦਾ ਕੀ ਗੱਲ ਹੋਈ ਆ?
ਗੱਲ ਤੇ ਪੁੱਤ ਕੁਛ ਵੀ ਨਹੀਂ ਹੋਈ, ਇਹ ਤਾਂ ਖਰੇ ਦਿਲ ਨਹੀਂ ਅੱਜ ਲੱਗਣ ਡਿਆ।
ਠੀਕ ਜੀ।
ਇਹ ਮੈਨੂੰ ਕਹਿੰਦੀ ਸੀ ਵੀ ਮੈਂ ਰਹਿਣਾ ਵਾ ਪਿੰਡ, ਮੈਂ ਜਾਣਾ ਤੇ ਮੈਂ 2-4 ਦਿਨ ਰਹਿਣਾ ਵਾ। ਤੇ ਮੈਂ ਆਖਿਆ, ਮੈਂ ਕਿਹਾ ਚੱਲ ਫੇਰ ਕਿਸੇ ਦਿਨ ਚੱਲ ਜੀ।
ਠੀਕ।
ਤੇ ਐਵੇਂ ਉਦਾਸ ਜੀ ਹੋਈ ਸੀ, ਕਹਿੰਦੀ ਵੀ ਮੈਂ ਜਾਣਾ ਵਾ।
ਠੀਕ।
ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਚੱਲ ਜਾ। ਤਾਂ ਇਹਨੇ ਫੋਨ ਕੀਤਾ ਵੀ ਚੱਲ ਮੈਨੂੰ ਲੈ ਜਾ।
ਠੀਕ ਠੀਕ। ਮੈਨੂੰ ਵੀ ਸਗੋਂ ਛੇਤੀ ਸੀ, ਮੇਰੇ ਵੀ ਕਿਸੇ ਯਾਰ ਦੋਸਤ ਦਾ ਫੋਨ ਆਉਣ ਡਿਆ ਸੀ।
ਅੱਛਾ।
ਤੇ ਮੈਂ ਵੀ ਫਿਰ ਛੇਤੀ ਛੇਤੀ ਆ ਗਿਆ ਤੇ ਮੈਂ ਜਾਣਾ ਵਾ। ਕਿੱਥੇ ਭੂਈ, ਹੋ ਗਏ ਤਿਆਰ?
ਹੋ ਗਈ ਹੋਣੀ ਆ ਤਿਆਰ, ਚੱਲ ਮੈਂ ਮਾਰਨੀ ਆ ਆਵਾਜ਼।
ਕੋਈ ਨੀ ਮਾਂ।
ਸੁਮਨ, ਸੁਮਨ।
ਹਾਂਜੀ ਮੰਮੀ ਜੀ।
ਆ ਪੁੱਤ, ਆਵੇ।
ਵੀਰ ਆ ਗਿਆ।
ਭੂਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਸਾਰੇ?
ਹਾਂਜੀ, ਠੀਕ ਠਾਕ, ਠੀਕ ਠਾਕ, ਤੁਸੀਂ ਸੁਣਾਓ?
ਬਹਿ ਜਾ।
ਬੈਠਾ।
ਚੱਲ ਬਹਿ ਜਾ, ਮੈਂ ਚਾਹ ਬਣਾ ਕੇ ਲਿਆਵਾਂ।
ਨਹੀਂ ਨਹੀਂ ਭੂਈ, ਚਾਹ ਨਹੀਂ ਪੀਣੀ।
ਹਾਂ।
ਤਿਆਰ ਜੇ ਤੁਸੀਂ?
ਹਾਂ, ਮੈਂ ਤਿਆਰ ਹੀ ਹਾਂ।
ਕਿੱਥੇ ਤੁਹਾਡਾ ਬੈਗ ਕੱਪੜਿਆਂ ਵਾਲਾ?
ਨਹੀਂ, ਬੈਗ ਨਹੀਂ ਖੜਨਾ ਮੈਂ, ਉੱਥੇ ਕੱਪੜੇ ਹੈਗੇ ਮੇਰੇ, ਮੈਂ ਉਹੀ ਪਾ ਲੈਣੇ ਆ।
ਫੜਾ ਦਿਓ ਮੈਨੂੰ। ਚਲੋ ਫਿਰ ਠੀਕ ਆ, ਚਲੀਏ।
ਤੇ ਚਾਹ ਤੇ ਪੀ ਲਾ।
ਨਹੀਂ, ਚਾਹ ਨਹੀਂ ਪੀਣੀ, ਮੈਂ ਤੁਹਾਨੂੰ ਦੱਸਣ ਡਿਆ ਮੈਂ ਜਾਣਾ ਕਿਤੇ, ਮੁੰਡਿਆਂ ਦਾ ਫੋਨ ਆਉਣ ਡਿਆ।
ਅੱਛਾ।
ਹਾਂਜੀ।
ਵੇਖ ਕਿੱਡਾ ਕਾਲਾ ਈ ਓ, ਮੈਂ ਤੇ ਆਪ ਆਖਣ ਵੀ ਬਹਿ ਜਾ, ਝੱਟ ਹੀ ਤੁਰ ਪਿਆ ਈ ਓ।
ਚਲੋ ਮੰਮੀ, ਉਹਨੇ ਕਿਤੇ ਜਾਣਾ ਆਣਾ ਤਾਂ ਡਿਆ ਗਿਆ ਹੋਣਾ।
ਚੱਲ ਠੀਕ ਆ, ਤੇ ਮੇਰੀ ਧੀ ਆ ਜਾਈ ਛੇਤੀ, ਚੰਗਾ।
ਚਲੋ ਠੀਕ ਹੈ। ਹਾਂਜੀ, ਕੋਈ ਨਹੀਂ, ਆ ਜਾਊਂਗੀ।
ਆਹੋ, ਪੈਸਾ ਪੂਸਾ ਲੈ ਲੈਣਾ ਸੀ ਕੋਈ।
ਕੋਈ ਨਹੀਂ ਮੰਮੀ ਜੀ, ਪੈਸੇ ਨਹੀਂ, ਕੋਈ ਨਹੀਂ, ਹੈਗੇ ਆ।
ਮੈਂ ਲਿਆਉਣੀ ਆ, ਖਲੋ ਜਾ। ਆ ਗਿਆ?
ਹਾਂ।
ਏਦਾਂ ਨਾ ਮੈਂ ਕਿਹਾ ਚੱਲ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਚਲ ਆ ਜਾ ਤੂੰ।
ਚਲੋ।
ਸੁਮਨ।
ਹਾਂਜੀ।
ਪੁੱਤ ਮੇਰੀ ਗੱਲ ਸੁਣ, ਮੈਂ ਕਿਹਾ ਹੁਣ ਤੂੰ ਚੱਲ ਤੇ ਚੱਲੀ ਆ, ਤੇ ਚੇਤਾ ਰੱਖੀ ਜਿਹੜੀ ਗੱਲ ਮੈਂ ਤੈਨੂੰ ਕਹੀ ਸੀਗੀ।
ਹਾਂਜੀ ਮੰਮੀ ਜੀ, ਕੋਈ ਨਹੀਂ, ਚੇਤਾ ਹੀ ਹੈ।
ਆਹੋ, ਉਹ ਨਾ ਹੋਏ ਤੂੰ ਜਾ ਕੇ ਤੇ ਮੁੜ ਕੇ ਕਹੀਂ ਵੀ ਮੈਂ ਆਉਣਾ ਹੀ ਨਹੀਂਗਾ ਇੱਥੇ।
ਨਹੀਂ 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 ਮੰਮੀ ਜੀ, ਆ ਜਾਊਂਗੀ ਮੈਂ, ਕੋਈ ਗੱਲ ਨਹੀਂ, ਤੁਹਾਡੀ ਤੇ ਗੱਲ ਨਾਲ ਸਹਿਮਤ ਵਾਂ।
ਆਹੋ।
ਕੋਈ ਨਹੀਂ, ਏਦਾਂ ਕਰ ਲੈਂਦੇ, ਜੇ ਸੁਧਰ ਜਾਣਗੇ ਹੋਰ ਕੀ ਚਾਹੀਦਾ ਹੈ।
ਹਾਂ, ਇਹਨੂੰ ਸੁਧਾਰਨ ਵਾਸਤੇ ਹੀ ਮੈਂ ਤੈਨੂੰ ਘੱਲਣ ਲੱਗੀ ਆ। ਓਦਾਂ ਮੇਰਾ ਦਿਲ ਨਹੀਂ ਕਰਦਾ ਵੀ ਮੈਂ ਤੈਨੂੰ ਘੱਲਾਂ, ਤੇ ਨਾ ਹੀ ਮੈਂ ਤੈਨੂੰ ਘੱਲਣਾ ਸੀਗਾ।
ਹਾਂ। ਹੂੰ।
ਠੀਕ ਆ ਨਾ?
ਚਲੋ ਕੋਈ ਨਹੀਂ ਮੰਮੀ, ਮੈਂ ਫੋਨ ਫਾਨ ਕਰ ਦੂੰਗੀ, ਕੋਈ ਗੱਲ ਨਹੀਂ।
ਹਾਂ, ਮੈਨੂੰ ਫੋਨ ਕਰਦੀ ਰਵੀਂ, ਤੇ ਬਾਕੀ ਮੈਂ ਵੀ ਇਹਦੀ ਕਰੂੰਗੀ ਮਗਰੋਂ ਤਸੱਲੀ ਬਥੇਰੀ।
ਠੀਕ।
ਹਨਾ, ਮੈਂ ਵੀ ਕਹਿਣਾ ਮੈਂ ਨੀ ਰੋਟੀ ਰਾਟੀ ਪਕਾ ਕੇ ਦੇਣੀ, ਹਨਾ।
ਹਾਂਜੀ, ਚਲੋ ਠੀਕ ਆ, ਆਪਣਾ ਧਿਆਨ ਰੱਖਿਓ।
ਆਹੋ, ਕੋਈ ਨੀ।
ਆਹ ਸਿਕੰਦਰ ਬੈਠੀ ਆ।
ਹਾਂਜੀ, ਆਜੋ। ਮੈਂ ਆਖਣ ਡਈ ਆ ਵੀ ਮੁੰਡੇ ਨੂੰ ਤੁਸੀਂ ਇਕੱਲੇ ਨੂੰ ਲੈਣ ਘੱਲ ਦਿੱਤਾ ਵਾ ਉੱਥੇ ਸੁਮਨ ਨੂੰ, ਤੇ ਕਿੰਨਾ ਟਾਈਮ ਹੋ ਗਿਆ ਅਜੇ ਤੱਕ ਆਇਆ ਨਹੀਂ, ਤੇ ਭਾਵੇਂ ਉਹ ਮੁੰਡੇ ਨਾਲ ਹੀ ਕੋਈ ਗੱਲਬਾਤ ਕਰਦੇ ਹੋਣ।
ਹਾਂ। ਹੂੰ। ਕੋਈ ਨੀ। ਨਹੀਂ, ਉਹਨਾਂ ਗੱਲਬਾਤ ਕਾਹਦੀ ਕਰਨੀ, ਕੋਈ ਨਹੀਂ, ਆ ਜਾਂਦੇ ਆ। ਆਉਂਦੇ ਹੋਣੇ ਆ।
ਮੈਂ ਕਿੰਨਾ ਹੀ ਟਾਈਮ ਹੋ ਗਿਆ ਵਾ।
ਕੋਈ ਗੱਲ ਨਹੀਂ, ਆਉਂਦਾ ਹੋਣਾ ਵਾ, ਕੋਈ ਨਹੀਂ, ਕਰ ਲੈਂਦੇ ਗੱਲਬਾਤ, ਹੁੰਦੀ ਆ ਕੀ ਗੱਲ ਹੋਈ ਆ। ਚਲੋ ਉਹ ਤਾਂ ਠੀਕ ਆ, ਆ ਜਾਂਦੇ ਆ। ਤੇ ਹੁਣ ਕੁੜੀ ਨੇ ਆਉਣਾ ਵਾ, 4 ਦਿਨ ਰਹਿ ਰਹਿ ਪਏਗੀ, ਕੋਈ ਗੱਲ ਨਹੀਂ। ਤੇ ਤੂੰ ਵੀ ਨਾ ਥੋੜਾ ਹੁਣ ਪਈ ਹੁਣ ਵਿਆਹੀ ਗਈ ਹੈ ਕੁੜੀ, ਕਿਹੜੀ ਜਿਹੜੀ ਗੱਲ ਨਹੀਂ, ਉਹਦੇ ਨਾਲ ਥੋੜਾ ਪਿਆਰ ਨਾਲ ਰਹੀਂ, ਠੀਕ ਹੈ?
ਮੇਰੀ ਗੱਲ ਸੁਣੋ ਵੀ ਮੈਨੂੰ ਤੇ ਤੁਸੀਂ ਸ਼ੁਦੈਣ ਹੀ ਸਮਝਿਆ ਵਾ। ਇੱਕ ਗੱਲ ਮੇਰੀ ਇਹ ਧਿਆਨ ਨਾਲ ਸੁਣੋ ਵੀ ਪਹਿਲਾਂ ਤੁਸੀਂ ਆਹ ਨਿਆਣਿਆਂ ਵਾਲੀ ਗੱਲ ਕੀਤੀ ਹੈ ਵੀ ਨਾ ਕਿਸੇ ਦੀ ਸੁਣੀ, ਨਾ ਉਹਨੇ ਫੋਨ ਕੀਤਾ ਕੁੜੀ ਨੇ, ਚੁੱਕ ਦਵਾ ਦਵ ਰਣਬੀਰ ਨੂੰ ਘੱਲ ਦਿੱਤਾ ਲੈਣ।
ਹੂੰ।
ਦੂਜੀ ਗੱਲ, ਤੁਸੀਂ ਪਹਿਲਾਂ ਫੋਨ ਕਰਦੇ, ਪ੍ਰਾਹੁਣੇ ਨੂੰ ਕਰਦੇ, ਸੱਸ ਨੂੰ ਕਰਦੇ ਵੀ ਕੀ ਗੱਲ ਹੋਈ ਸੀ। ਹੁਣ ਗੱਲ ਮੇਰੀ ਗੱਲ ਸੁਣੋ, ਮੈਂ ਉਹਦੇ ਨਾਲ ਗੱਲ ਕਾਹਦੀ ਕਰਨੀ ਹੈ ਜਦੋਂ ਤੁਸੀਂ ਤੁਹਾਡੀ ਭੈਣ ਭਰਾਵਾਂ ਦੀਆਂ ਹੀ ਰਲੀਆਂ ਚੁੱਕਦੀਆਂ, ਆਪੇ ਤੁਸੀਂ ਸਲਾਹਾਂ ਕਰ ਲਈਆਂ, ਆਪੇ ਤੁਸੀਂ ਗੱਲਾਂ ਕਰ ਲਈਆਂ। ਮੈਂ ਉਹਨੂੰ ਮਾੜੀ ਚੰਗੀ ਹੁਣ ਮੈਂ ਕਿਹਾ ਉਹਨੂੰ ਕਹਿਣੀ, ਮੈਨੂੰ ਇਹ ਦੱਸੋ ਪਹਿਲਾਂ।
ਯਾਰ ਉਹ ਹੁਣ ਕੁੜੀ ਰੋਂਦੀ ਸੀ ਵਿਚਾਰੀ, ਤੇ ਉਹਨੂੰ ਰੋਂਦੀ ਥੋੜਾ ਰਹਿਣ ਦੇਣਾ ਸੀ ਉੱਥੇ। ਉਹ ਕਹਿਣ ਡਈ ਵੀਰ ਜੀ ਮੈਨੂੰ ਲੈ ਜਾਓ, ਮੈਨੂੰ ਲੈ ਜਾਓ, ਮੈਂ ਆਉਣਾ ਹੈ।
ਮੈਨੂੰ ਪਤਾ ਵਾ।
ਤੇ ਆ ਜਾਏਗੀ 4 ਦਿਨ, ਕੋਈ ਗੱਲ ਨੀ।
ਉਹ ਯਾਰ ਓਦਾਂ ਆਵੇ, ਸੁੱਖੀ ਸਾਂਦੀ ਆਵੇ, ਕੋਈ ਗੱਲਬਾਤ ਨਹੀਂ ਹੁੰਦੀ, ਕੋਈ ਗੱਲਬਾਤ ਨਹੀਂ।
ਗੱਲ ਕੀ ਹੋਣੀ ਹੈ?
ਕੋਈ ਏਦਾਂ ਧੀ ਭੈਣ ਆਪਣੇ ਘਰ ਆਵੇ ਨਾ, ਮੈਂ ਨਹੀਂ ਆਂਦੀ ਵੀ ਉਹ ਕਿਉਂ ਆਉਣ ਲੱਗੀ ਆ ਘਰ, ਪਰ ਇੱਕ ਮੇਰੀ ਗੱਲ ਸੁਣੋ ਵੀ ਏਦਾਂ ਧੀ ਭੈਣ ਘਰ ਆਵੇ ਤੇ ਕਿੰਨੀ ਟੈਨਸ਼ਨ ਜੀ ਹੋ ਜਾਂਦੀ। ਗੱਲ ਇਹ ਹੁਣ ਤੁਸੀਂ ਮੇਰੀ ਇੱਕ ਪੱਲੇ ਬੰਨ ਲਿਓ, ਇਹ ਗੱਲ ਵਧੀ ਆ, ਘਟੀ ਨੀ ਗੀ। ਹੁਣ ਕੀ ਪਤਾ ਪ੍ਰਾਹੁਣਾ ਘਰ ਹੈਗਾ ਕਿ ਨਹੀਂ ਹੈਗਾ, ਚਾਹੇ ਕੀ ਗੱਲਬਾਤ ਉਹਨਾਂ ਦੇ ਕੀ ਨਹੀਂ ਹੋਈ, ਮੁੰਡਾ ਚੁੱਕ ਓਦਾਂ ਦਾ ਨਿਆਣਾ ਨੂੰ ਲੈ ਕੇ ਤੇ ਘਰ ਨੂੰ ਆ ਜਾਊਗਾ, ਤੇ ਜੇ ਮਗਰੋਂ ਆਣ ਕੇ ਪ੍ਰਾਹੁਣਾ ਰੌਲਾ ਪਾਊਗਾ ਤੇ ਫੇਰ?
ਨਹੀਂ ਪਾਉਂਦਾ ਕੋਈ ਨਹੀਂ, ਉਹਦੇ ਸੱਸ ਨਾਲ ਕਰ ਲੈਂਦੇ ਗੱਲਬਾਤ। ਇਹ ਗੱਲ ਕੀ ਹੋਈ ਹੈ, ਕੁੜੀ ਰੋ ਰੋ ਕੇ ਫੋਨ ਕਰਨ ਡਈ ਸੀ ਤੇ ਉਹਨੂੰ ਤਾਂ ਕਰਕੇ ਮੁੰਡੇ ਨੂੰ ਭੇਜਿਆ ਲੈਣ ਵਾਸਤੇ। ਤੇ ਕੋਈ ਗੱਲ ਨਹੀਂ, ਆ ਜਾਏਗੀ ਤੇ ਫਿਰ ਕੀ ਹੋ ਗਿਆ?
ਮੈਂ ਕਦੋਂ ਕਿਹਾ ਵੀ ਫੇਰ ਕੁਛ ਹੋ ਗਿਆ ਵਾ?
ਕਰ ਲਾਂਗੇ ਗੱਲ, ਉਹਨਾਂ ਨੂੰ ਬੁਲਾ ਲਾਂਗੇ, ਇੱਥੇ ਕਰ ਲਾਂਗੇ ਗੱਲ, ਬਹਿ ਕੇ ਕਰਾਂਗੇ ਨਾ, ਸਾਰੀ ਗੱਲਬਾਤ ਕਰ ਲਾਂਗੇ।
ਹਾਂ,
ਸਾਨੂੰ ਵੀ ਪਤਾ ਲੱਗ ਜਾਏਗਾ ਵੀ ਉਹਨਾਂ ਨੂੰ ਕੀ ਕੀ ਗੱਲਬਾਤ ਹੋਈ ਹੈ, ਤੇ ਕੁੜੀ ਦੇ ਮੂੰਹ ਤੇ ਨਾਲੇ ਗੱਲ ਹੋ ਜਾਏਗੀ।
ਇਹੋ ਹੀ ਤੇ ਗੱਲ ਮੈਂ ਕਹੀ ਸੀ ਵੀ ਪਤਾ ਲੱਗ ਜਾਂਦਾ।
ਤੇ ਫੋਨ ਤੇ ਨਹੀਂ ਨਾ ਗੱਲਾਂ ਹੁੰਦੀਆਂ ਇਹੋ ਜਿਹੀਆਂ।
ਹੁਣ ਹਾਂ,
ਕੁੜੀ ਆ ਜਾਏਗੀ, ਉਹਨਾਂ ਨੂੰ ਸੱਦ ਲੈਂਦੇ ਇੱਥੇ।
ਨਿਆਣਿਆਂ ਨੇ ਕਹਿ ਤਾ ਚੁੱਕ ਫੋਨ, ਉਹ ਵੀ ਓਦਾਂ ਦੀ। ਹੁਣ ਮੈਂ ਇਹੋ ਜਿਹੀ ਉਹਦੇ ਨਾਲ ਕੀ ਗੱਲ ਕਰਨੀ, ਤੁਸੀਂ ਫਿਰ ਮੈਨੂੰ ਹੀ ਸਮਝਾਉਣ ਡਏ ਜੇ। ਜਿੰਨੇ ਆਉਣਾ ਵਾ ਨਾ ਹੁਣ, ਉਹਨੂੰ ਸਮਝਾਇਓ, ਮੈਨੂੰ ਨਾ ਸਮਝਾਓ ਤੁਸੀਂ।
ਮੈਂ ਸਾਰਿਆਂ ਨੂੰ ਸਮਝਾ ਲਾਂਗਾ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਹਾਂ, ਮੈਂ ਕਾਹਦੀ ਟੈਨਸ਼ਨ ਲੈਣੀ?
ਉਹਨੂੰ ਆ ਲੈਣ ਦੇ ਕੁੜੀ ਨੂੰ, ਪਹਿਲਾਂ ਚੰਗੀ ਤਰ੍ਹਾਂ ਗੱਲਬਾਤ ਕਰ ਲਈਏ, ਪੁੱਛ ਲਈਏ ਕਿ ਕੀ ਗੱਲਬਾਤ ਹੋਈ ਆ। ਫਿਰ ਉਹਨਾਂ ਨਾਲ ਵੀ ਗੱਲਬਾਤ ਕਰਕੇ ਉਹਨਾਂ ਨੂੰ ਸੱਦ ਲੈਂਦੇ ਇੱਥੇ ਤੇ ਫਿਰ ਗੱਲਬਾਤ ਕਰ ਲਾਂਗੇ ਸਾਰੇ।
ਪੁੱਛ ਲਓ, ਅਗਲੇ ਆ ਜਾਣਗੇ ਹੁਣ ਸਾਡੇ ਸੱਦੇ ਤੇ। ਉਹਨਾਂ ਕਹਿਣਾ ਜਦੋਂ ਆਪਣੀ ਕੁੜੀ ਲੈ ਕੇ ਜੇ ਤੇ ਜੋ ਮਰਜ਼ੀ ਕਰੋ।
ਨਹੀਂ ਆਉਣਗੇ, ਆਉਣਗੇ ਆਉਣਗੇ। ਤੇ ਹੁਣ ਇਦਾਂ ਵਾ, ਮੈਂ ਉਹਨਾਂ ਨੂੰ ਟਾਈਮ ਲੱਗ ਜਾਣਾ ਹੈ, ਮੈਂ ਦੁਕਾਨ ਤੋਂ ਹੋਵਾਂ ਫਿਰ।
ਠੀਕ ਆ, ਆਓ ਫਿਰ।
ਠੀਕ ਹੈ। ਆ ਉਹਨਾਂ ਕੋਲ ਰਹਿਣਾ ਹੀ ਆ 4 ਦਿਨ, ਕੋਈ ਨਹੀਂ, ਫਿਰ ਕਰ ਲਾਂਗੇ ਰਾਤ ਨੂੰ, ਮੈਂ ਆ ਕੇ ਗੱਲਬਾਤ ਕਰ ਲਾਂਗਾ ਸਾਰੀ।
ਠੀਕ।
ਤੇ ਫਿਰ ਸਲਾਹ ਕਰ ਲਾਂਗੇ ਕੀ ਕਰਨਾ ਉਹਨਾਂ ਦਾ, ਉਹਨਾਂ ਨੂੰ ਸੱਦ ਲਾਂਗੇ ਇੱਥੇ, ਠੀਕ ਹੈ?
ਠੀਕ।
ਹਾਂ ਚੱਲ ਕੋਈ ਨਹੀਂ, ਆਉਂਦਿਆਂ ਨੂੰ ਚਾਹ ਪਾਣੀ ਬਣਾ ਉਹਨਾਂ ਦੇ ਆਉਂਦੇ ਹੋਣੇ ਆ, ਤੇ ਮੈਂ ਦੁਕਾਨ ਤੋਂ ਹੋਵਾਂ, ਠੀਕ ਹੈ?
ਠੀਕ। ਗੱਲਾਂ ਤੇ ਐਂ ਕਰਦੇ ਜਿੱਦਾਂ ਕਿਤੇ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ, ਮੈਨੂੰ ਕਿਤੇ ਬੇਸਮਝੀ ਮੈਂ ਹੁੰਦੀ ਹਾਂ। ਮੋੜ ਮੋੜ ਗੱਲ, ਤੂੰ ਨਾ ਏਦਾਂ ਕਰੀ, ਤੂੰ ਨਾ ਏਦਾਂ ਕਰੀ। ਜਿਹਨੇ ਏਦਾਂ ਕਰ ਦਿੱਤਾ ਵਾ ਉਹਨੂੰ ਨਾ ਸਮਝਾਇਓ। ਮੈਂ ਵੀ ਜਿਹਨੇ ਇੰਨਾ ਕੁ ਕਰ ਲਿਆ ਉਹਨੂੰ ਨਾ ਸਮਝਾਇਓ, ਮੈਨੂੰ ਸਮਝਾਈ ਜਾਇਓ। ਚਾਹ ਪਾਣੀ ਦਈ, ਉਹ ਦਈ, ਆਹ ਕਰੀ, ਜਿੱਦਾਂ ਮੈਂ ਤਾਂ ਕਦੀ ਕਿਸੇ ਨੂੰ ਕੋਈ ਪੁੱਛਿਆ ਹੀ ਨਹੀਂ ਚਾਹ ਪਾਣੀ, ਹਨਾ।
ਦੱਸ ਫੇਰ ਵੇਖ ਕਿੱਦਾਂ ਆ ਗਿਆ ਈ ਰੱਜ ਕੇ। ਹੈਂ, ਐਵੇਂ ਤੇ ਨਹੀਂ ਉਹ ਵਿਚਾਰੀ ਖਪਦੀ, ਉਹ ਵੀ ਕੀ ਕਰੇ ਇੱਥੇ ਦੱਸ। ਇੰਨਾ ਇਹਨੂੰ ਸਮਝਾਇਆ ਈ ਉਹ, ਇੰਨਾ ਇਹਦੇ ਨਾਲ ਮੱਥਾ ਮਾਰਿਆ ਸੀ ਮੁੰਡੇ ਨੂੰ, ਨਹੀਂ ਸਮਝ ਆਉਂਦੀ ਲੱਗੀ। ਇਹਨੇ ਇੰਨਾ ਵਿਗੜ ਗਿਆ, ਇਹਨੇ ਮੈਨੂੰ ਲੱਗਦਾ ਫੇਰ ਸੁਧਰਨਾ ਹੀ ਨਹੀਂ ਆ ਖਰੇ। ਜਾਵੇ ਨਾ ਤੇ ਉਹ ਵੀ ਕੀ ਕਰੇ ਵਿਚਾਰੀ। ਚਲ ਗਈ ਆ ਤੇ ਉਹ ਤੇਰਾ ਚੰਗਾ ਹੋਇਆ ਵਾ। ਹੁਣ ਇਹਨੇ ਪੁੱਛਣਾ ਵਾ ਮੈਨੂੰ ਕਿ ਕਿੱਥੇ ਗਈ ਆ, ਫਿਰ ਦੱਸੂਗੀ ਇਹਨੂੰ ਮੱਤ ਮੈਂ ਲੈਣੀ ਮੈਂ ਇਹਦੀ ਖਬਰ। ਕੰਜਰਾ ਅਜੇ ਵੀ ਨਹੀਂ ਸੁਧਰਨਾ ਤੂੰ। ਬਹੁਤਾ ਹੀ ਕੰਮ ਔਖਾ ਹੈ ਮੁੰਡੇ ਦਾ ਤੇ। ਆ ਗਿਆ ਵਾ? ਆ ਕਰਨ ਡਿਆ ਵਾ?
ਨਾ ਆਉਂਦਾ।
ਨਹੀਂ, ਆ ਕੀ ਕਰਨ ਡਿਆ ਵਾ? ਹਲਾਰੇ ਕੋਈ ਨੇ ਚੜਿਆ ਵਾ।
ਕਾਹਦੇ ਲਾਰੇ ਚੜਿਆ? ਚੰਗਾ ਭਲਾ ਬੈਠਾ ਮੈਂ ਸਿੱਧਾ।
ਸਿੱਧਾ ਨੀਗਾ ਤੂੰ ਬੈਠਾ, ਤੂੰ ਸੁਧਰਨਾ ਵਾ ਕਿ ਨਹੀਂ ਸੁਧਰਨਾ, ਇਹ ਦੱਸ ਤੂੰ ਮੈਨੂੰ ਪਹਿਲੋਂ।
ਰੋਜ਼ ਹੀ ਕੋਈ ਗੱਲ, ਸੁਧਰਨਾ ਨਹੀਂ ਸੁਧਰਨਾ, ਮੈਂ ਸੁਧਰਿਆ ਹੀ ਆ।
ਇੰਨੀ ਤੇਰੇ ਨਾਲ ਮੈਂ ਸਿਰ ਖਪਾਈ ਕਰਦੀ ਆ, ਤੈਨੂੰ ਨਹੀਂ ਸਮਝ ਆਉਂਦੀ?
ਤੁਸੀਂ ਸੁਧਰੋ ਦੋਵੇਂ ਜਾਣੀਆਂ, ਤੁਸੀਂ ਸੁਧਰੋ।
ਕਿਹੜੀਆਂ ਦੋਵੇਂ?
ਮੇਰਾ ਜਿਹੜਾ ਸਿਰ ਖਾਂਦੀ ਆ ਨਾ ਰੋਜ਼, ਤੁਸੀਂ ਸੁਧਰੋ।
ਦੋਵੇਂ ਕਿਹੜੀਆਂ?
ਤੁਸੀਂ ਤੇ ਇੱਕ ਜਿਹੜੀ ਲਿਆਂਦੀ ਜੇ ਲਾਡਲੀ ਆਪਣੀ ਨੂੰ।
ਹੈ ਨਹੀਂ ਇੱਥੇ ਉਹ, ਚਲ ਗਈ ਆ ਉਹ।
ਉਹ ਗਾਇਬ ਹੋ ਗਈ ਆ?
ਗਾਇਬ ਹੋ ਗਈ ਆ, ਚਲ ਗਈ ਆ ਹੁਣ। ਹੁਣ ਪੈ ਗਈ ਤੇਰੇ ਕਲੇਜੇ ਨੂੰ ਠੰਡ?
ਚਲ ਗਈ ਆ?
ਆਹੋ।
ਚੰਗਾ ਆ, ਗਰੋਟ ਲਿਆ।
ਗਰੋਹ ਨੀ ਗਾ ਢਲਿਆ, ਗਰੋਹ ਪਿਆ ਵਾ ਤੇਰੇ ਤੇ।
ਮੇਰੇ ਤੇ ਕਾਹਦਾ ਪੈ ਗਿਆ?
ਹੁਣ ਜਦੋਂ ਸੋਫੀ ਹੋਏਗਾ ਨਾ ਫੇਰ ਤੈਨੂੰ ਪਤਾ ਲੱਗੂ। ਉਹ ਚਲ ਗਈ ਆ ਨਾ ਤੇ ਮੇਰੇ ਕੋਲ ਵੀ ਨਾ ਆਸ ਰੱਖੀ। ਮੈਂ ਨੀ ਰੋਟੀ ਟੁੱਕ ਪਕਾ ਕੇ ਤੈਨੂੰ ਤੇ ਦੇਣਾ, ਜਿੱਥੋਂ ਮਰਜ਼ੀ ਖਾ ਤੇ ਜਾਂ ਆਪ ਲਾ ਕੇ ਖਾਵੀਂ।
ਤੇ ਕਿਹਨੇ ਦੇਣਾ?
ਮੈਂ ਨੀ ਦੇਣਾ।
ਭਾਵੇਂ ਤੂੰ ਚਾਂਬਲਿਆ ਫਿਰਿਆ ਵੀ ਮੰਮੀ ਨੇ ਪਕਾਈ ਦੇਣੀਆਂ ਵਾ ਕਿ ਚਲ ਗਈ ਆ ਤੇ ਕੋਈ ਗੱਲ ਨਹੀਂ।
ਲੈ ਤੇ ਪਕਾਉਣੀਆਂ ਨਹੀਂ?
ਨਹੀਂ, ਮੈਂ ਨਹੀਂ ਪਕਾਉਣੀਆਂ, ਨਾ ਮੇਥੋਂ ਪੱਕਦੀਆਂ ਹੀ ਆ। ਜਿਹੜੀ ਲਿਆ ਕੇ ਦਿੱਤੀ ਪਕਾਉਣ ਵਾਸਤੇ ਉਹ ਮਾੜੀ ਲੱਗਦੀ, ਦੰਦੀਆਂ ਵੱਢਦੀ ਤੈਨੂੰ ਉਹ?
ਦੰਦੀਆਂ ਹੀ ਤੇ ਵੱਢਦੇ।
ਦੰਦੀਆਂ ਵੱਢਦੀ।
ਐਵੇਂ ਕਲਾ ਪਾਈ ਰੱਖਦੀ ਸਾਰੀ ਦਿਹਾੜੀ, ਕਲਾ ਕਲਾ ਕਲਾ।
ਤੇ ਮੇਰੀ ਗੱਲ ਸੁਣ, ਉਹਨਾਂ ਦੇ ਘਰ ਕੋਈ ਸ਼ਰਾਬ ਨਹੀਂ ਆ ਪੀਂਦਾ, ਠੀਕ ਆ? ਉਹ ਨਫ਼ਰਤ ਹੁੰਦੀ ਆ ਉਹਨੂੰ ਸ਼ਰਾਬ ਤੋਂ, ਤੇ ਤੂੰ ਕਿਉਂ ਪੀਣਾ ਵਾ ਉਹਦੇ ਹੁੰਦਿਆਂ?
ਤੇ ਹੁਣ ਉਹਨਾਂ ਦੇ ਘਰ ਨਹੀਂ ਪੀਂਦਾ ਤੇ ਮੇਰਾ ਕਸੂਰ ਹੈ?
ਜੇ ਉਹਨਾਂ ਨੂੰ ਪਤਾ ਹੁੰਦਾ ਨਾ ਵੀ ਤੂੰ ਸ਼ਰਾਬ ਪੀਣਾ, ਉਹਨਾਂ ਨੇ ਰਿਸ਼ਤਾ ਕਰਨਾ।
ਤੇ ਚੰਗਾ ਨਾ ਕਰਦੇ, ਪੀਣ ਵਾਲਾ ਬੰਦਾ ਚੰਗਾ ਹੁੰਦਾ ਮੰਮੀ?
ਤੇਰੇ ਨਾਲ ਤੇ ਜਿੰਨੀਆਂ ਮਰਜ਼ੀ ਸਿਰ ਖਪਾਈ ਜਿੰਨੀ ਮਰਜ਼ੀ ਤੇਰੇ ਨਾਲ ਕਰ ਲਈਏ, ਤੈਨੂੰ ਨਹੀਂ ਲੱਗ ਸਕਦੀ।
ਸਾਫ਼ ਦਿਲ ਬੰਦਾ ਹੁੰਦਾ ਜਿਹੜਾ ਸ਼ਰਾਬ ਪੀਂਦਾ ਨਾ, ਜਿਹੜੇ ਸੋਫੀ ਹੁੰਦੇ ਆ ਨਾ, ਜੜ੍ਹਾਂ ਹੀ ਵੱਢਦੇ ਜੜ੍ਹਾਂ।
ਆਹੋ, ਦਿਲ ਦੇ ਕਾਲੇ ਹੁੰਦੇ ਆ ਹਨਾ, ਤੂੰ ਸਾਫ਼ ਦਿਲ ਵਾ।
ਹੋਰ ਕੀ।
ਕੰਮ ਕਰਨਾ ਕੋਈ ਕਰੀ, ਸਾਫ਼ ਦਿਲ ਬਣ ਕੇ ਬੈਠਾ ਰਵੀਂ ਤੂੰ।
ਦਿਲ ਧੋ ਕੇ ਰੱਖੀਦਾ ਵਾ, ਕੰਮ ਕੁੰਮ ਚ ਕੀ ਰੱਖਿਆ ਮੰਮੀ, ਦਿਲ ਸਾਫ਼ ਹੋਣਾ ਚਾਹੀਦਾ ਬੰਦੇ ਦਾ।
ਇਹ ਕਾਹਦਾ ਤੇਰਾ ਦਿਲ ਸਾਫ਼ ਵਾ? ਮਾਂ ਨੂੰ ਤੂੰ ਇੰਨਾ ਖਪਾਉਣ ਡਿਆ ਵਾ, ਉਹ ਜਿਹੜੀ ਲੜ ਤੇਰੇ ਲੱਗੀ ਉਹਨੂੰ ਤੂੰ ਇੰਨਾ ਖਪਾਉਣ ਡਿਆ, ਇੰਨਾ ਉਹਨੂੰ ਖਪਾਇਆ ਵੀ ਉਹ ਵਿਚਾਰੀ ਚਲੀ ਗਈ ਆ ਸਾਡੀ।
ਚਲੋ ਉਹਦੀ ਰੀਝ ਹੀ ਜਾਣਾ, ਚੰਗਾ ਚਲ ਗਈ ਤੇ ਉਹਦਾ ਚਾਅ ਆਜੂ।
ਲੈਣ ਮੈਂ ਤੇ ਨਹੀਂ ਜਾਣਾ ਉਹਨੂੰ, ਜੇ ਕੱਲ ਨੂੰ ਤੂੰ ਮੈਨੂੰ ਕਹੇ ਮੰਮੀ ਜਾ ਲੈ ਆ, ਮੈਂ ਤੇ ਨਹੀਂ ਜਾਣਾ ਹੁਣ, ਆਪੇ ਜਾਏਗਾ।
ਉਹ ਤੇ ਮੈਂ ਕਿਹੜੀ ਬਰਾਤ ਖੜਨੀ ਆ ਫਿਰ ਹੁਣ, ਲੈਣ ਦੀ ਇੱਕ ਵਾਰੀ ਬਸ ਗੱਲ ਖਤਮ, ਹੁਣ ਚਲ ਗਈ ਉਹਦੀ ਮਰਜ਼ੀ।
ਤੂੰ ਹੁਣ ਉਹਨੂੰ ਲਿਆਉਣਾ ਨਹੀਂ ਆ?
ਉਹ ਕੀ ਕਰਨਾ ਉਹਨੂੰ ਲਿਆ ਕੇ, ਫੇਰ ਕਲਾ ਲਿਆਉਣੀ ਇੱਥੇ।
ਤੇ ਰੋਟੀ ਆਪੇ ਪਕਾ ਕੇ ਖਾਇਆ ਕਰੇਗਾ, ਆਪਣੇ ਕੱਪੜੇ ਆਪੇ ਧੋਇਆ ਕਰੇਗਾ ਤੂੰ?
ਮਸ਼ੀਨ ਹੈਗੀ ਨਾ।
ਹਾਂ, ਤੇ ਮਸ਼ੀਨ ਨੂੰ ਵੀ ਹੱਥ ਲਾਏਗਾ ਤੇ ਫੇਰ ਹੀ ਆ, ਜਾਂ ਗੂਗਲ ਤੇ ਸਰਚ ਕਰਨਾ ਵਾ ਕਿ ਮਸ਼ੀਨ ਆਪੇ ਕੱਪੜੇ ਧੋ ਦੇ।
ਗੂਗਲ ਨੂੰ ਕਹਿ ਕੇ ਵੇਖ ਲਾਂਗੇ, ਮੰਨੂਗੀ ਤੇ। ਜਿੰਨਾ ਚਿਰ ਮਾਤਾ ਮੇਰੀ ਹੈਗੀ ਆ ਨਾ, ਓਨਾ ਚਿਰ ਨੋ ਟੈਨਸ਼ਨ।
ਮੰਨਦਾ ਬੜੀਆਂ ਤੂੰ ਮੇਰੀ ਤਾਂ ਕਰਕੇ ਹਨਾ।
ਮੈਂ ਨਹੀਂ ਮੰਨੀ ਤੇ ਉਹਨੇ ਕਿਹੜੀ ਮੰਨ ਲਈ, ਚਲ ਗਈ ਨਾ। ਤੁਸੀਂ ਕਹਿੰਦੇ ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ।
ਤੂੰ ਉਹਨੂੰ ਸਤਾਇਆ ਸੀ। ਆਹ ਨਹੀਂ ਜਾਣ ਦਿੰਦੇ ਤੇ ਤੂੰ ਉਹਨੂੰ ਰੋਜ਼ ਕਹਿੰਦਾ ਜਾ ਚੱਲ ਜਾ, ਜਾ ਚੱਲ ਜਾ, ਜਾਣਾ ਨਹੀਂ ਉਹਨੇ ਇੱਕ ਦਿਨ ਫਿਰ?
ਇੱਕ ਦਿਨ ਤੇ ਸਭ ਨੇ ਹੀ ਜਾਣਾ ਵਾ, ਉਹਨੇ ਤੇ ਕੀ ਜਾਣਾ, ਸਭ ਨੇ ਇੱਕ ਦਿਨ ਜਾਣਾ।
ਚੰਗਾ ਤੂੰ ਕਰਦਾ ਵਾ ਗਾੜੀ।
ਹੋਰ ਕੀ।
ਏਦਾਂ ਦਾ ਦਿਮਾਗ ਬੜਾ ਚੱਲਦਾ ਵਾ ਵੀ ਉਹ ਤੇਰੇ ਕੁੜੀ ਭਲੀ ਆ, ਇਹਨਾਂ ਨੇ ਤੈਨੂੰ ਪਤਾ ਵੀ ਮੈਂ ਰੋਜ਼ ਇੰਨੀ ਗੱਲ ਕਹਿਣਾ ਵਾ ਤੇ ਚੱਲ ਗਈ ਤੇ ਫੇਰ।
ਮੰਮੀ ਇੱਥੇ ਕੋਈ ਕਿਸੇ ਦਾ ਨਹੀਂ, ਕੋਈ ਕਿਸੇ ਦਾ ਨਹੀਂ, ਗੱਲਾਂ ਹੀ ਆ ਬਸ। ਉਹ ਗੱਲ ਸੁਣੀ, ਉਹ ਗੱਲ ਸੁਣੀ ਜੇ, ਜਿਸ ਤੂੰਬੇ ਨਾਲ ਗੁੜ੍ਹਤੀ ਦਿੰਦੇ ਉਸ ਤੂੰਬੇ ਨਾਲ ਪਾਣੀ, ਜਿਹੜੇ ਆਏ ਮੇਲ ਮੁਹੰਮਦ ਉਹ ਆਏ ਮਕਾਨੀ।
ਜਿਹੜਾ ਸਹੀ ਚੰਗਾ ਹੀ ਹੋਇਆ ਤੇਰਾ ਚੱਲ ਗਈ ਆ।
ਇਹ ਦੁਨੀਆ ਕਿਸੇ ਦੀ ਨਹੀਂ ਹੈ, ਜਿਹੜੇ ਨੱਚਦੇ ਟੱਪਦੇ ਉਹ ਮਕਾਨੀ ਆਉਂਦੇ ਇੱਥੇ।
ਤੇ ਜਿਹੜਾ ਮਰ ਗਿਆ ਉਹ ਮਰ ਗਿਆ, ਜਿਹੜਾ ਤੁਰ ਗਿਆ ਉਹ ਤੁਰ ਗਿਆ।
ਵੇ ਭਰਾਵਾ, ਜਿਹੜੀ ਦੁਨੀਆ ਤੇ ਤੂੰ ਡਿਆ ਨਾ ਫਿਰਨ, ਉਸ ਦੁਨੀਆ ਤੋਂ ਕਿਤੇ ਬਾਹਰ ਨਿਕਲ ਕੇ ਵੇਖ ਲਾ, ਕਿਤੇ ਬਾਹਰ ਨਿਕਲ ਆ ਇਸ ਦੁਨੀਆ ਚੋਂ ਵੀ ਹੋਰ ਵੀ ਦੁਨੀਆ ਹੈਗੀ ਆ।
ਉਹ ਤਾਂ ਹੀ ਤੇ ਮੈਂ ਇਸ ਦੁਨੀਆ ਚੋਂ ਨਿਕਲਦਾ ਹੀ ਨਹੀਂ। ਜਿਹੜੀ ਤੁਸੀਂ ਦੁਨੀਆ ਕਹਿੰਦੇ ਨਾ, ਉਹ ਚ ਮੈਂ ਆਉਣਾ ਹੀ ਨਹੀਂ ਚਾਹੁੰਦਾ। ਉਹ ਚ ਕੀ ਆ, ਧੋਖੇ ਫਰੇਬ।
ਤੇ ਪਹਿਲਾਂ ਤੈਨੂੰ ਬਿਮਾਰੀ ਪੈਂਦੀ ਹਾਂ, ਫਿਰ ਨਾ ਤੇਰਾ ਚੜਾ ਕਰਦੀ ਮੈਂ ਉਹਨੂੰ ਕੋ ਨਾਲ ਵਿਚਾਰੀ ਨੂੰ ਸਤਾਇਆ ਹੀ, ਉਹ ਮਾਪਿਆਂ ਤੋਂ ਬਿਨਾਂ ਧੀ ਆ ਉਹ, ਤੇ ਤੂੰ ਉਹਨੂੰ ਇੰਨਾ ਸਤਾਉਂਦਾ ਸੱਚੀ। ਮੈਨੂੰ ਉਹਦੇ ਤੇ ਇੰਨਾ ਆਉਂਦਾ ਨਾ ਸੋਨੂੰ ਤਰਸ ਵੀ ਉਹ ਖਰੇ ਕਿੰਨੀ ਕੁ ਔਖੀ ਵਿਚਾਰੀ ਭਰਜਾਈਆਂ ਤੇਰੀਆਂ ਦੇ ਦਿਨ ਕੱਟੇ ਹੋਣੇ ਆ, ਤੇ ਹੁਣ ਇੱਥੇ ਆਈ ਆ ਤੇ ਹੁਣ ਤੂੰ ਸਤਾਉਂਦਾ ਵਾ ਉਹਨੂੰ।
ਤੇ ਮੈਂ ਕਿਹੜਾ ਬੜਾ ਸੌਖਾ ਵਾਂ, ਮੈਂ ਵੀ ਔਖਾ ਹੀ ਦਿਨ ਕੱਢਣ ਡਿਆ।
ਤੂੰ ਕਾਹਦੇ ਔਖੇ ਕੱਢਣ ਡਿਆ ਵਾ? ਤੂੰ ਤੇ ਆ ਜੈਲਦਾਰ ਬਣਿਆ ਵਾ, ਦਿਨੇ ਵੀ ਪੀ ਰਾਤ ਵੀ ਪੀ, ਕੋਈ ਤੈਨੂੰ ਟੈਨਸ਼ਨ ਆ? ਤੂੰ ਔਖਾ ਕਾਹਦਾ ਵਾ ਤੇ ਕਾਹਦੇ ਤੇਰੇ ਔਖੇ ਦਿਨ ਆ?
ਟੈਨਸ਼ਨ ਕਾਹਦੀ ਮੰਮੀ, ਜਾ ਰਾਤ ਹੋਣ ਵਾਲੀ, ਰੋਟੀ ਲਾਓ, ਮੈਂ ਸੌਣਾ। ਤੇ ਸਵੇਰ ਤੱਕ ਮੈਨੂੰ ਡਿਸਟਰਬ ਨਹੀਂ ਕਰਨਾ, don't disturb me.
ਮੇਰੇ ਵੱਲੋਂ ਹੁਣੇ ਹੀ ਸੌਂ ਜਾ ਤੇ ਮੇਰੇ ਵੱਲੋਂ ਸਵੇਰੇ ਉੱਠੀ ਤੇ ਮੇਰੇ ਵੱਲੋਂ ਭਾਵੇਂ ਅੱਧੀ ਰਾਤ ਉੱਠ ਕੇ ਪਕਾਉਂਦਾ ਰਹੀ, ਨਾ ਮੈਂ ਰੋਟੀ ਪਕਾਉਣੀ ਆ ਤੇ ਨਾ ਮੈਂ ਤੈਨੂੰ ਦੇਣੀ ਰੋਟੀ, ਸਿੱਧੀ ਜਿਹੜੀ ਗੱਲ, ਠੀਕ ਆ? ਤੇ ਆ
ਜਾਓ ਫਿਰ, ਆਪਾਂ ਇੱਥੇ ਹੀ ਸੌ ਜਾਣਾ ਮੈਂ।
ਤੇ ਸੌਂ ਜਾ, ਨਾ ਹੀ ਮੈਂ ਕੋਈ ਕੰਬਲ ਕੁੰਬਲ ਲਿਆ ਕੇ ਦੇਣਾ ਵਾ, ਆਪਣੇ ਕੰਮ ਆਪੇ ਕਰ, ਪਤਾ ਨੀ ਫੇਰ ਤੇ ਮੰਗਣਾ ਨਾ ਕਿੱਥੇ ਆ ਉਹ।
ਕਹਿੰਦੇ ਪੁੱਤ ਕਪੁੱਤ ਹੋ ਜਾਂਦੇ ਆ ਤੇ ਮਾਵਾਂ ਨੀ ਕਮਾਵਾਂ ਹੁੰਦੀਆਂ। ਇਹਦੇ ਮਾਂ ਵੀ ਕਮਾ ਹੋਈ ਫਿਰਨ ਡਈ। ਦੱਸੋ, ਇੱਕ ਉਹ ਕੀ ਚਲ ਗਈ, ਸਾਰੇ ਰਿਸ਼ਤੇ ਹੀ ਤੋੜ ਤੇ। ਹੱਦ ਹੋ ਗਈ ਆ।
ਕੰਗਣ ਕਢਾਏ ਮੋਤੀਆਂ ਜੜਤ ਜੜਾਈ, ਕਿਤੇ ਮਿਲਨੀ ਮਾਏ ਗੱਡੀ ਟੇਸ਼ਨ ਤੇ ਆਈ। ਧੀਏ ਮੈਂ ਨਾ ਮਿਲਾਂ ਤੇਰੀ ਮਿਲੂ ਭਰਜਾਈ, ਮਾਪੇ ਸਦਾ ਨਾ ਧੀਏ ਜੁਗ ਜੀਵਨ ਪਾਈ।
ਆ ਗਈ ਘਰ, ਆ ਗਈ ਆ ਨਾ ਹੁਣ, ਕੋਈ ਗੱਲ ਨਹੀਂ, ਆ ਜਾ, ਆ ਬਹਿ, ਆ ਜਾ ਆ ਜਾ ਆ ਜਾ, ਚੱਲ ਆ ਜਾ, ਬਹਿ ਜਾ।
ਚੱਲ ਚੁੱਪ ਕਰ ਹੁਣ, ਇਹੋ ਤੈਨੂੰ ਕਾਹਲੀ ਘਰ ਆਉਣ ਦੀ ਆ ਗਈ, ਹੁਣ ਕਾਹਦਾ ਰੋਣਾ ਵਾ? ਚੁੱਪ ਕਰ ਜਾ, ਚੁੱਪ ਕਰ। ਮੈਂ ਹੁਣ ਚਾਹ ਲਿਆਵਾਂ ਤੇਰੇ ਲਈ। ਮੈਂ ਸੋ ਕਦੇ ਦਾ ਵੀਰ ਗਿਆ ਸੀ, ਮੈਨੂੰ ਟੈਨਸ਼ਨ ਜੀ ਪਈ, ਮੈਂ ਪਤਾ ਨਹੀਂ ਕੀ ਗੱਲ ਵਾ, ਆਏ ਨਹੀਂ ਅਜੇ ਤੱਕ ਆਏ ਨਹੀਂ। ਚੱਲ ਚੁੱਪ ਕਰ, ਚੁੱਪ ਕਰ, ਮੈਂ ਚਾਹ ਲਿਆਵਾਂ, ਚਾਹ ਪੀ।
ਅੰਮਾ ਜੀ।
ਦੱਸੋ।
ਕੀ ਕਰਨ ਡੇ?
ਚਾਹ ਬਣਾਉਣ ਡਈ ਆਂ।
ਜੀ ਹੁਣ ਤਾਂ ਚਾਹ ਪੀ ਕੇ ਹਟੇ।
ਭੂਈ ਆਈ ਤੁਹਾਡੀ ਭਰਾ।
ਅੱਛਾ ਭੂਈ ਆਏ, ਬੱਲੇ ਮੌਜਾਂ ਹੀ ਲੱਗ ਗਈਆਂ।
ਕਾਹਦੀਆਂ ਮੌਜਾਂ ਲੱਗ ਗਈਆਂ?
ਅੱਗੇ ਤੇ ਫੁੱਫੜ ਨੇ ਭੂਈ ਨੂੰ ਰਹਿਣ ਨਹੀਂ ਦਿੱਤਾ, ਹੁਣ ਰੱਖੂ 4-5 ਦਿਨ।
ਰੱਖ ਲਾ ਹੁਣ, ਅੱਗੇ ਉਹ ਰਹਿਣ ਹੀ ਆਈ ਆ। ਨਾ ਤੁਹਾਡਾ ਚਾਅ ਲੱਥਾ ਭੂਈ ਦੇ ਨਾਲ ਮਿਲਦਾ ਤੇ ਨਾ ਭੂਈ ਦਾ ਹੀ ਕਦੇ ਅਜੇ ਤੱਕ ਇੱਥੇ ਦਾ ਲੱਥਾ।
ਲੈ ਚਾਅ ਰਹਿਣਾ ਹੀ ਆ ਹੁਣ, ਭੂਈ ਵਿਆਹੀ ਗਈ ਤੇ ਹੁਣ ਆਉਂਦੀ ਕਦੇ ਕਦੇ ਹੀ ਆਉਂਦੀ ਆ ਭੂਈ।
ਹਾਂ ਹਾਂ, ਕਦੇ ਕਦੇ ਆਉਂਦੀ ਆ, ਹੁਣ ਆਈ ਰਹਿਣ, ਹੁਣ ਰੱਖ ਲਓ ਜਿੰਨਾ ਚਿਰ ਰੱਖਣੀ ਆ।
ਤੇ ਹੋਰ ਰੱਖਣਾ ਹੀ ਆ।
ਉਹ ਵੀ ਡਈ ਹੁਣ ਕਿੱਦਾਂ ਝੂਠਾ ਹੀ ਡੁਸਕਣਾ। ਸੌ ਗੱਲਾਂ ਬਾਤਾਂ ਹੋ ਜਾਂਦੀਆਂ ਘਰ 'ਚ ਤੇ ਬੰਦਾ ਬਹਿ ਕੇ ਨਜਿੱਠ ਲੈਂਦਾ। ਦਵਾਂ ਹੁਣ ਚਾਹ ਇਹਨੂੰ।
ਭੂਈ ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਬਸ ਠੀਕ ਜੇ, ਤੁਸੀਂ ਸੁਣਾਓ?
ਠੀਕ ਆ ਆਪਣਾ ਵੀ।
ਭੂਈ ਹੁਣ ਮੈਂ ਰੱਖਣਾ ਵਾ 6-7 ਦਿਨ, ਪਹਿਲੋਂ ਤੇ ਨਹੀਂ ਰਹੇ ਤੁਸੀਂ।
ਕੋਈ ਨੀ ਰੱਖ ਲਈ।
ਆ ਲਓ ਸੁਮਨ, ਪੀਓ ਚਾਹ। ਚੱਲ ਬੈਠ ਤੂੰ ਮਾਨ, ਰੱਖਣਾ ਤੂੰ ਭੂਈ ਨੂੰ। ਫੜ ਤੂੰ ਚਾਹ। ਗੱਲ ਸੁਣਨੀ ਕੁੜੀਏ ਮੇਰੀ, ਮੈਂ ਗੱਲ ਕਰਨੀ ਤੇ ਨਹੀਂ ਨਾ ਮੈਂ ਚਾਹੁੰਦੀ ਹੀ ਕਰਨੀ ਵੀ ਤੇਰੇ ਨਾਲ ਕੋਈ ਗੱਲ ਕਰਾਂ, ਪਰ ਹੁਣ ਮੇਰੀ ਗੱਲ ਸੁਣ ਵੀ ਜੇ ਮੈਂ ਨਾ ਗੱਲ ਤੇਰੇ ਨਾਲ ਕਰਾਂ ਤੇ ਕੌਣ ਕਰੇ? ਤੇਰੀ ਮਾਂ ਹੁੰਦੀ ਜਿੰਦੀ ਤੇ ਆਪੇ ਤੇਰੇ ਨਾਲ ਕਰਦੀ, ਫਿਰ ਵੀ ਮੈਨੂੰ ਇਹਨਾਂ ਗੱਲਾਂ ਦੇ ਵਿੱਚ ਦਖਲਅੰਦਾਜ਼ੀ ਕਰਨੀ ਪੈਂਦੀ ਹੈ। ਤੇ ਮੈਂ ਕਿਹਾ ਚੱਲ ਮੈਨੂੰ ਪੁੱਛਾਂ, ਮੈਨੂੰ ਦੱਸ ਵੀ ਤੇਰਾ ਦਿਮਾਗ ਸਹੀ?
ਕਿਉਂ ਭਾਬੀ ਜੀ, ਮੇਰੇ ਦਿਮਾਗ ਨੂੰ ਕੀ ਹੋਇਆ?
ਤੈਨੂੰ ਇੰਨਾ ਸਮਝਾਇਆ, ਅਜੇ ਵੀ ਤੇਰੇ ਦਿਮਾਗ ਨੂੰ ਕੁਛ ਨਹੀਂ ਹੋਇਆ। ਮੈਨੂੰ ਇਹ ਦੱਸ ਵੀ ਗੱਲਾਂ ਜ਼ਿੰਦਗੀ ਦੇ ਵਿੱਚ ਜਦੋਂ ਵਿਆਹਿਆ ਜਾਂਦਾ ਬੰਦਾ, ਕਈ ਕੁਛ ਹੋ ਜਾਂਦਾ ਘਰਾਂ ਦੇ ਵਿੱਚ, ਕਈ ਕੁਛ ਸਹਿਣਾ ਵੀ ਪੈਂਦਾ, ਕਰਨਾ ਵੀ ਪੈਂਦਾ, ਤੇ ਤੂੰ ਮਾੜੀ ਜਿਹੀ ਗੱਲ ਹੋਈ ਤੇ ਹੁਣ ਅਸੀਂ ਤੇਰੇ ਮਗਰ ਹੀ ਰਿਹਾ ਕਰਾਂਗੇ। ਚੁੱਕ ਫੋਨ ਕਰ ਦਿੱਤਾ ਆਪਣੇ ਭਰਾ ਨੂੰ ਕਿ ਮੈਨੂੰ ਆਣ ਕੇ ਲੈ ਜਾਓ, ਲੈ ਜਾਓ। ਏਦਾਂ ਵੀ ਕਿਤੇ ਕੁੜੀਆਂ ਵੱਸਦੀਆਂ ਵੇਖੀਆਂ ਈ ਆ।
ਤੇ ਭਾਬੀ ਜੀ ਤੁਹਾਨੂੰ ਕੀ ਪਤਾ, ਮੈਂ ਤਾਂ ਤੁਹਾਨੂੰ ਦੱਸਿਆ ਕੁਛ ਨਹੀਂ ਮੇਰੇ ਨਾਲ ਕੀ ਕੁਛ ਹੋਣ ਡਿਆ ਉੱਥੇ।
ਅੱਛਾ, ਇੰਨਾ ਕਿੰਨਾ ਕੁ ਕੁਛ ਤੇਰੇ ਨਾਲ ਹੋ ਗਿਆ ਉੱਥੇ ਇਹਨਾਂ ਦਿਨਾਂ ਦੇ ਵਿੱਚ ਵੀ ਤੂੰ ਇੱਥੇ ਤੱਕ ਆਉਣ ਦੀ ਤੈਨੂੰ ਨੌਬਤ ਆ ਗਈ ਵੀ ਮੈਂ ਪਿੰਡ ਹੀ ਚੱਲ ਜਾ।
ਬੜਾ ਕੁਛ ਹੁੰਦਾ ਸੀ ਭਾਬੀ ਜੀ। ਮੈਂ ਹੀ ਸੋਚ ਲੈਨੀ ਆ ਵੀ ਚੱਲ ਕੀ ਦੱਸਣਾ, ਕੀ ਉਹਨਾਂ ਨੂੰ ਤੰਗ ਕਰਨਾ।
ਪਹਿਲਾਂ ਮੈਨੂੰ ਇਹ ਗੱਲ ਦੱਸ ਵੀ ਜਦੋਂ ਤੂੰ ਫੋਨ ਕੀਤਾ ਸੀ, ਤੇਰੀ ਸੱਸ ਕਿੱਥੇ?
ਘਰੇ ਹੀ ਮੰਮੀ ਜੀ ਤੇ।
ਤੇ ਉਹਨਾਂ ਨੇ ਨਹੀਂ ਆਖਿਆ ਵੀ ਤੂੰ ਨਾ ਫੋਨ ਕਰ ਤੇ ਚਾਹੇ ਕੋਈ ਗੱਲ ਨਹੀਂ, ਅਸੀਂ ਆਪੇ ਘਰ 'ਚ ਬਹਿ ਕੇ ਕਰ ਲਾਂਗੇ ਗੱਲ?
ਮੰਮੀ ਨੇ ਤੇ ਬੜਾ ਸਮਝਾਇਆ ਸੀ ਮੈਨੂੰ ਵੀ ਨਾ ਜਾ ਨਾ ਜਾ, ਪਰ ਮੈਂ ਕੀ ਕਰਦੀ।
ਮੇਰੀ ਗੱਲ ਸੁਣ, ਜੋ ਤੇਰਾ ਉਹ ਸਿਆਣੀ ਬਿਆਣੀ ਇੰਨਾ ਸਾਥ ਦੇਣ ਡਈ ਸੀ, ਫਿਰ ਤੈਨੂੰ ਐਡਾ ਵੱਡਾ ਫੈਸਲਾ ਲੈਣ ਦੀ ਕੀ ਲੋੜ ਸੀ ਵੀ ਤੂੰ ਘਰੋਂ ਹੀ ਆਪਣੇ ਕਦਮ ਪੁੱਟ ਲਿਆ?
ਭਾਬੀ ਜੀ, ਉਹ ਦਿਨੇ ਵੀ ਪੀਂਦੇ ਰਹੀ ਤੇ ਰਾਤ ਨੂੰ ਵੀ ਪੀਂਦੇ ਸੀ। ਉਹ ਕਲੇਸ਼ ਕਰਦੇ ਸੀ ਤੇ ਉਹ ਤੇ ਕਲੇਸ਼ ਵਿੱਚ ਰਹਿਣ ਨੂੰ ਜੀ ਕਰਦਾ ਸੀ। ਉਹ ਤੇ ਮੰਮੀ ਦੀ ਵੀ ਨਹੀਂ ਸੁਣਦੇ।
ਮੇਰੀ ਗੱਲ ਸੁਣ, ਜੇ ਪਹਿਲਾਂ ਉਹ ਇੰਨੀ ਮੁੰਡਾ ਪੀਂਦਾ ਸੀ ਤੇ ਸਾਨੂੰ ਤੇ ਵਿਚੋਲੇ ਨੇ ਕਿਤੇ ਦੱਸਿਆ ਨਾ, ਤੇ ਇਹੋ ਹੀ ਦੱਸ ਦਿੰਦੇ ਪਹਿਲਾਂ ਵੀ ਸਾਡਾ ਮੁੰਡਾ ਇੰਨੀ ਸ਼ਰਾਬ ਪੀਂਦਾ ਹੈ, ਗਾੜੀ ਤੁਸੀਂ ਕਰਨਾ ਆਪਣਾ ਪੜਿਆ ਵਿਚਾਰ ਲਓ, ਅਸੀਂ ਵੇਖ ਲੈਂਦੇ।
ਤੁਸੀਂ ਕੀ ਵੇਖਣਾ ਸੀ, ਤੁਸੀਂ ਵਿਚੋਲੇ ਦੇ ਸਿਰ ਤੇ ਰਹੇ ਸੀ ਤੇ ਤੁਸੀਂ ਆਪ ਪੁੱਛ ਗਿੱਛ ਕਰਦੇ ਉਹਦੇ ਤੇ। ਤੁਸੀਂ ਵੀ ਕਹਿੰਦੇ ਨਹੀਂ ਪਰਿਵਾਰ ਬੜਾ ਚੰਗਾ, ਛੋਟਾ ਜਿਹਾ ਪਰਿਵਾਰ ਹੈ, ਮੁੰਡਾ ਬੜਾ ਸੋਹਣਾ ਵਾ।
ਸੁਮਨ, ਅਸੀਂ ਤਾਂ ਤੇਰੇ ਭਲੇ ਵਾਸਤੇ ਹੀ ਕੀਤਾ ਸੀ। ਹੁਣ ਅਗਲੇ ਨੇ ਆਣ ਕੇ ਇਸ ਤਰੀਕੇ ਨਾਲ ਗੱਲ ਕੀਤੀ ਵੀ ਇੰਨਾ ਉਹਨੇ ਯਕੀਨ ਬਣਾ ਲਿਆ ਤੇ ਅਸੀਂ ਸੋਚਿਆ ਵੀ ਉਹ ਫਿਰ ਪਰਿਵਾਰ ਹੀ ਬੜਾ ਵਧੀਆ। ਤੇ ਚੱਲ ਕੋਈ ਗੱਲ ਨਹੀਂ, ਫਿਰ ਵੀ ਐਡੇ ਐਡੇ ਵੱਡੇ ਫੈਸਲੇ ਨਹੀਂ ਲਈ ਲੱਲੀ ਦੇ ਵੀ ਅਸੀਂ ਘਰੋਂ ਹੀ ਤੁਰ ਪਈਏ। ਅਗਲੇ ਨੇ ਹੁਣ ਜਦੋਂ ਚੱਲ ਪੀ ਵੀ ਲਈ, ਖਾ ਵੀ ਲਈ, ਕੋਈ ਗੱਲ ਨਹੀਂ, ਜੋ ਤੇਰੀ ਸੱਸ ਸਾਥ ਦੇਣ ਡਈ ਸੀ, ਤੂੰ ਸੋਚ ਸਮਝ ਕੇ ਇਹੋ ਜਿਹੇ ਕੰਮ ਕਰੀਦੇ ਹੋਈਦੇ ਆ।
ਨਹੀਂ, ਸੱਸ ਦੇ ਸਾਥ ਦੇਣ ਦੀ ਵੱਖਰੀ ਗੱਲ ਹੈ ਤੇ ਜੀਵਨ ਸਾਥੀ ਦੀ ਵੀ ਜ਼ਰੂਰਤ ਹੁੰਦੀ ਹੈ ਨਾ।
ਉਹ ਤੇ ਗੱਲ ਹੈ ਵਾ, ਪਰ ਕੋਈ ਨਹੀਂ, ਟਾਈਮ ਪਾ ਕੇ ਕੀ ਪਤਾ ਉਹ ਵੀ ਸੁਧਰ ਜਾਂਦਾ, ਉਹ ਵੀ ਤੇਰੀ ਗੱਲ ਨੂੰ ਸਮਝਦਾ।
ਬਥੇਰਾ ਵੇਖ ਲਿਆ ਮੈਂ ਟਾਈਮ ਪਾ ਪਾ ਕੇ। ਉਹ ਤੇ ਇੱਥੋਂ ਤੱਕ ਉਹ ਦਾਜ ਮੰਗਣ ਡੇ ਵੀ ਦਾਜ ਨਹੀਂ ਲਿਆਂਦਾ।
ਅੱਛਾ, ਦਾਜ ਚਾਹੀਦਾ ਇਹਨੂੰ, ਗਾੜੀ ਚੰਗਾ ਇੰਜੀਨੀਅਰ ਲੱਗਾ ਸੀ, ਦਾਜ ਚਾਹੀਦਾ।
ਆਹੋ।
ਇੰਨਾ ਸ਼ੁਕਰ ਕਰ, ਅੱਜ ਕੱਲ ਤੇ ਕੁੜੀਆਂ ਕਿਤੇ ਲੱਭਣ ਨਹੀਂ ਡਈਆਂ। ਕਿਤੇ ਐਡੇ ਐਡੇ ਮੁੰਡੇ ਪੜ੍ਹੇ ਲਿਖੇ, ਇੰਨੇ ਇੰਨੇ ਪੈਲੀਆਂ ਵਾਲੇ, ਤੇ ਇਹਨੂੰ ਵਿਹਲੇ ਨੂੰ ਹੀ ਇੰਨੀ ਸੋਹਣੀ ਕੁੜੀ ਦੇਤੀ ਇਹਨੂੰ।
ਉਹ ਮੈਨੂੰ ਨਹੀਂ ਪਤਾ, ਤੁਸੀਂ ਆਪ ਬੰਦਾ ਪੁੱਛ ਗਿੱਛ ਕਰ ਲੈਂਦਾ ਉਹਦੇ ਤੇ। ਜਿੱਥੇ ਤੁਸੀਂ ਤੋਰਿਆ ਮੈਂ ਤੇ ਉੱਥੇ ਜਾਣਾ ਸੀ ਨਾ। ਹੁਣ ਤੁਸੀਂ ਮੇਰਾ ਹੁਣ ਵੀ ਕਸੂਰ ਕੱਢਣਾ ਵੀ ਆ ਗਈ ਹੈ ਮੂੰਹ ਚੁੱਕ ਕੇ।
ਨਹੀਂ ਸੁਮਨ, ਕਸੂਰ ਮੈਂ ਤੇਰਾ ਕੀ ਕੱਢਣਾ ਵਾ? ਮੈਂ ਤੇ ਇਹ ਸੋਚਣ ਡਈ ਆ ਵੀ ਏਦਾਂ ਘਰੋਂ ਚੱਲ ਪਈਏ ਨਾ, ਫੇਰ ਵਸੇਬੇ ਨਹੀਂ ਹੁੰਦੇ ਹੁੰਦੇ ਧੀਆਂ ਦੇ ਘਰਾਂ ਦੇ ਵਿੱਚ।
ਨਹੀਂ ਹੁੰਦੇ ਤੇ ਫਿਰ ਮੈਂ ਉੱਥੇ ਰਹਿੰਦੀ ਤੇ ਜੁੱਤੀਆਂ ਖਾਂਦੀ ਉਹਨਾਂ ਕੋਲ, ਫਿਰ ਮੈਂ ਚੰਗੀ ਹਾਂ? ਮੈਂ ਤਾਂ ਤੁਹਾਨੂੰ ਦੱਸਦੀ ਕੁਛ ਨਹੀਂ।
ਤੂੰ ਸਾਨੂੰ ਦੱਸਦੀ, ਅਸੀਂ ਫੋਨ ਤੂੰ ਕਰਦੀ ਫੋਨ ਤੇ ਅਸੀਂ ਉੱਥੇ ਆਉਂਦੇ, ਉੱਥੇ ਬਹਿ ਕੇ ਉਹਨਾਂ ਨਾਲ ਗੱਲ ਕਰਦੇ ਵੀ ਕੀ ਗੱਲ ਆ, ਤੇਰੀ ਮਾਂ ਨੂੰ ਭਾਲਦੇ, ਮੁੰਡੇ ਨੂੰ ਵੀ ਭਾਲਦੇ, ਤੈਨੂੰ ਵੀ ਭਾਲਦੇ, ਆਹਮੋ ਸਾਹਮਣੇ ਅਸੀਂ ਗੱਲਾਂ ਕਰਦੇ ਵੀ ਗੱਲ ਕੀ ਹੋਈ, ਤੂੰ ਕੁੜੀ ਨੂੰ ਇੰਨਾ ਕਿਹੜੀ ਗੱਲੋਂ ਪਰੇਸ਼ਾਨ ਕਰਦੇ ਜੀ।
ਨਹੀਂ ਤੇ ਹੁਣ ਕੀ ਹੋ ਗਿਆ, ਹੁਣ ਪੁੱਛ ਲਓ।
ਹੁਣ ਮੇਰੀ ਗੱਲ ਸੁਣ, ਤੂੰ ਤੇ ਫੋਨ ਕਰ ਦਿੱਤਾ ਤੇ ਹੁਣ ਕੀ ਪਤਾ ਉਹ ਘਰ ਹੈਗਾ ਸੀ ਕਿ ਨਹੀਂ ਹੈਗਾ, ਕੀ ਗੱਲਬਾਤ, ਹੁਣ ਸਾਨੂੰ ਤਾਂ ਨਹੀਂ ਨਾ ਉੱਥੇ ਦਾ ਪਤਾ। ਰਣਬੀਰ ਜਾ ਕੇ ਤੈਨੂੰ ਲੈ ਆਇਆ ਤੇ ਹੁਣ ਜੇ ਅਸੀਂ ਉਹਨਾਂ ਨੂੰ ਸੱਦਾਂਗੇ ਤੇ ਉਹ ਆ ਜਾਣਗੇ ਇੱਥੇ?
ਉਹ ਘਰ ਹੈ ਨਹੀਂ, ਮੈਂ ਮਗਰੋਂ ਆ ਗਈ। ਜੇ ਘਰ ਹੁੰਦੀ ਤੇ ਫੇਰ ਕੀਤਾ ਕੀ ਬਣਨਾ ਸੀ।
ਆਹੋ, ਤੇ ਫੇਰ ਆਹੋ ਗੱਲਾਂ ਨਾ ਮੈਂ ਆਨੀ ਆ ਬੜਾ ਕੁਛ ਸੁਮਨ, ਜਦੋਂ ਵਿਆਹ ਹੋ ਜਾਂਦਾ ਨਾ, ਔਰਤ ਨੂੰ ਬੜਾ ਹੀ ਕੁਛ ਸਹਿਣਾ ਪੈਂਦਾ ਵਾ। ਕਈ ਉਤਰਾਅ ਚੜ੍ਹਾਅ ਜ਼ਿੰਦਗੀ ਚ ਆਉਂਦੇ ਆ ਤੇ ਚਲੋ ਆਪਣਾ ਮਾੜਾ ਮੋਟਾ ਜਦੋਂ ਇੱਕ ਬੰਦਾ ਘਰ 'ਚ ਸਾਥ ਦੇਣ ਵਾਲਾ ਹੋਵੇ, ਫਿਰ ਬੰਦਾ ਹੇਠੀਆਂ ਜੇਠੀਆਂ ਕਰ ਲੈਂਦਾ ਵਾ।
ਉਹ ਤੇ ਭਾਬੀ ਜੀ ਤੁਹਾਡੀ ਗੱਲ ਠੀਕ ਆ। ਚੱਲ ਮੈਨੂੰ ਲੀੜਾ ਕੱਪੜਾ ਨਾ ਬਣਾ ਕੇ ਦਿੰਦੇ, ਰੋਟੀ ਨਾ ਚੰਗੀ ਦਿੰਦੇ, ਮੈਂ ਟਾਈਮ ਪਾਸ ਕਰ ਲੈਂਦੀ। ਜਦੋਂ ਏਦਾਂ ਗਾਲਾਂ ਕੱਢਦੇ ਉਹ ਪੀ ਕੇ ਲੜਦੇ, ਫਿਰ ਏਦਾਂ ਟਾਈਮ ਪਾਸ ਨਹੀਂ ਨਾ ਹੁੰਦਾ। ਤੁਸੀਂ ਖੁਦ ਸੋਚੋ ਹਾਂ।
ਇੱਥੇ ਤੇ ਨਹੀਂ ਪੀਂਦੇ ਖਾਂਦੇ ਤੇ ਵੱਖਰੀ ਗੱਲ, ਹੁਣ ਉਹ ਉੱਥੇ ਉਹ ਪੀਂਦੇ ਖਾਂਦੇ ਆ ਤੇ ਫਿਰ ਮੈਨੂੰ ਖਿਝ ਚੜਦੀ ਹੈ।
ਆ ਚੱਲ ਕੋਈ ਨਹੀਂ, ਜਿੱਦਾਂ ਦਾ ਟਾਈਮ ਆ ਜੀ ਉਦਾਂ ਦਾ ਆਪਣੇ ਆਪ ਨੂੰ ਉਦਾਂ ਢਾਲਣਾ ਵੀ ਚਾਹੀਦਾ ਸੁਮਨ। ਕੋਈ ਨਹੀਂ, ਮੈਂ ਤਾਂ ਤੈਨੂੰ ਹੀ ਕਹੂੰਗੀ ਜਿਹੜੀ ਗੱਲ ਨਾ, ਤੈਨੂੰ ਹੀ ਕਹੂੰਗੀ ਵੀ ਤੂੰ ਨਾ ਏਦਾਂ ਕਰੀ, ਤੂੰ ਆਪਣਾ ਐ ਪੱਕਾ ਸਟੈਂਡ, ਤੂੰ ਨਹੀਂ ਮਾੜੀ ਚੰਗੀ ਕੋਈ ਗੱਲ ਕਰਨੀ ਉਹਨਾਂ ਦੇ ਨਾਲ।
ਮੈਂ ਤਾਂ ਨਹੀਂ ਕੋਈ ਕੀਤੀ, ਮੈਂ ਤੇ ਉਦਾਂ ਹੀ ਚੱਲ ਚੁੱਪ ਕੀਤੀ ਰਹਿੰਦੀ, ਚੱਲ ਕੀ ਕਹਿਣਾ ਹੁਣ। ਫਿਰ ਮੈਂ ਵੀ ਬਰਦਾਸ਼ਤ ਹੱਦੋਂ ਵੱਧ ਹੋ ਗਈ, ਫਿਰ ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ, ਫਿਰ ਮੈਂ ਕਰਤਾ ਫੋਨ।
ਚੱਲ ਕੋਈ ਨਹੀਂ, ਹੁਣ ਸੱਦਦੇ ਆ ਤੇ ਕਰਦੇ ਆ ਗੱਲ, ਜੇ ਆ ਜਾਣਗੇ ਤੇ ਠੀਕ ਵਾ, ਨਹੀਂ ਤੇ ਹੁਣ ਗੱਲ ਵਧੀ ਆ, ਘਟੀ ਤੇ ਨਹੀਂ ਗੀ। ਮੈਂ ਤੈਨੂੰ ਇਹ ਵੀ ਗੱਲ ਦੱਸ ਦਿੰਦੀ ਆ।
ਤੇ ਹੁਣ ਫਿਰ ਮੈਂ ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ।
ਸਮਝ ਨੀ ਏਦਾਂ ਥੋੜਾ ਸਮਝ ਆਉਂਦੀਆਂ ਹੁੰਦੀਆਂ ਵਾ ਵੀ ਦਵਾ ਦਵ ਚੁੱਕ ਫੋਨ ਕਰ ਦੋ, ਆਏ ਮੈਨੂੰ ਲੈ ਜਾਓ, ਮੈਨੂੰ ਲੈ ਜਾਓ। ਤੂੰ ਫੋਨ ਕਰ ਵੀ ਵੀਰ ਜੀ ਆਹ ਗੱਲ ਹੋਈ ਆ, ਇਹਨੇ ਕੱਲ ਵੀ ਪੀਤੀ ਸੀ, ਅੱਜ ਵੀ ਪੀਤੀ ਆ, ਮੈਨੂੰ ਏਦਾਂ ਕਹਿਣ ਡਿਆ, ਮੈਂ ਕਿੱਦਾਂ ਕਰਾਂ, ਤੁਸੀਂ ਆਓਗੇ ਕਿ ਜਾਂ ਮੈਂ ਇੱਥੇ ਆਵਾਂ? ਕੋਈ ਗੱਲ ਕਰਨ ਦਾ ਵੀ ਤਰੀਕਾ ਹੁੰਦਾ ਸੁਮਨ, ਇਹ ਥੋੜਾ ਹੁੰਦਾ ਵੀ ਮੈਨੂੰ ਲੈ ਜਾਓ, ਹਾਏ ਮੈਨੂੰ ਲੈ ਜਾਓ।
ਚੱਲ ਜਿੱਦਾਂ ਕਰਨੀ ਹੁੰਦੀ ਕਰ ਲਿਓ, ਮੈਨੂੰ ਨਹੀਂ ਕੋਈ ਪਤਾ। ਤੁਸੀਂ ਤੇ ਮੇਰਾ ਹੀ ਕਸੂਰ ਕੱਢਣਾ ਵੀ ਇਹਦਾ ਹੀ ਹੈ।
ਬਸ ਤੈਨੂੰ ਚੰਗੀ ਗੱਲ ਵੀ ਕਹੋ ਤੇ ਤੇਰੇ ਵਾਸਤੇ ਉਹ ਵੀ ਮਾੜੀ ਆ। ਮੈਂ ਤਾਂ ਭੈਣਾ ਕੋਈ ਗੱਲ ਕਰਦੀ ਨਹੀਂ, ਜੇ ਨਾ ਵੀ ਕਰਦੀ ਤੇ ਫੇਰ ਆਖਣਾ ਸੀ ਮੇਰੀ ਮਾਂ ਨਹੀਂ ਗੀ ਤੇ ਮੈਨੂੰ ਭਰਜਾਈ ਨੇ ਆਉਂਦਿਆਂ ਪੁੱਛਿਆ ਨਹੀਂ ਆ ਕੀ ਗੱਲ ਹੋਈ, ਕੀ ਗੱਲ ਹੋਈ। ਜੇ ਮੈਂ ਹੁਣ ਪੁੱਛ ਲਿਆ ਈ ਓ ਤੇ ਤਾਂ ਵੀ ਵੇਖ ਕਿੱਦਾਂ ਮੂੰਹ ਬਣਾ ਕੇ ਗਈ।